ਆ ਜਾ ਆ ਜਾ, ਡਿੱਗਣਾ ਪਈ, ਡਿੱਗਣਾ ਪਈ, ਡਿੱਗਣਾ ਪਈ।
ਹਾਂ।
ਆਵਾਂ ਬਸ, ਆ ਗਿਆ, ਆ ਗਿਆ, ਆ ਗਿਆ, ਲੈ ਡਿੱਗਣਾ ਪਈ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਪਹੁੰਚੇ ਹੋਏ ਆ ਆਪਣੇ ਖੇਤ ਤੇ ਆ ਦੇਖੋ ਡੱਗੀ ਦੀ ਰਿਪੇਅਰ ਆ ਜਿਹੜੀ ਕਰਨ ਵਾਲੀ ਆ, ਤੇ ਡੱਗੀ ਉਹ ਦੇਖੋ ਪਾਟ ਗਈ ਉੱਥੋਂ ਤੇ ਇਧਰੋਂ ਖਰਾਬ ਹੋਈ ਪਈ ਆ। ਤੇ ਆ ਦੇਖੋ ਦਰਖਤ ਹੀ ਦਰਖਤ, ਦਰਖਤ ਵੀ ਲਾਉਣੇ ਬਹੁਤ ਜ਼ਰੂਰੀ ਆ। ਦੇਖੋ ਕਿੰਨੇ ਸੋਹਣੇ ਲੱਗ ਰਹੇ ਨੇ ਹਨਾ, ਹਰੇ ਭਰੇ, ਤੇ ਬਹੁਤ ਜ਼ਰੂਰੀ ਆ। ਤੇ ਬਾਕੀ ਆ ਦੇਖੋ ਗਲਗਲਾਂ, ਆ ਦੇਖੋ ਗਲਗਲਾਂ ਵੀ ਲੱਗੀਆਂ ਹੋਈਆਂ ਤੇ ਮਤਲਬ ਪੂਰਾ ਘੈਂਟ ਮਾਹੌਲ ਬਣਿਆ ਹੋਇਆ। ਤੇ ਬਾਕੀ ਤੁਹਾਨੂੰ ਹੋਰ ਵੀ ਘੈਂਟ ਘੈਂਟ ਚੀਜ਼ਾਂ ਦਿਖਾਵਾਂਗੇ ਆਪਾਂ, ਤੇ ਜੁੜੇ ਰਹੋ। ਹਾਂਜੀ ਮਿੱਤਰੋ, ਦੱਸ ਰਿਹਾ ਕਰੋ ਜੀ ਆਪਣੀਆਂ ਵੀਡੀਓ ਕਿੱਦਾਂ ਲੱਗਦੀਆਂ ਨੇ। ਤੇ ਆਪਾਂ ਬਹੁਤ ਸੋਹਣੇ ਸੋਹਣੀਆਂ ਤੇ ਪਰਿਵਾਰਕ ਵੀਡੀਓ ਜਿਹੜੀਆਂ ਆਪਾਂ ਬਣਾਉਣੇ ਰਹਿੰਦੇ, ਤੁਹਾਨੂੰ ਸਭ ਨੂੰ ਪਤਾ ਹੀ ਹੈ ਜੀ। ਤੇ ਬਾਕੀ ਜਿੰਨੇ ਵੀ ਭਰਾ ਮੈਨੂੰ ਚਾਹਣ ਵਾਲੇ, ਪਿਆਰ ਕਰਨ ਵਾਲੇ ਆ, ਆਪਣਾ ਇੰਸਟਾਗ੍ਰਾਮ, YouTube, Snapchat, ਸੋ ਸਾਰੇ ਕਿਤੇ ਪੂਰੀ ਧੱਕ ਪਾ ਲਓ ਬਾਬਿਓ ਤੇ ਕਰ ਦਿਓ ਸ਼ੇਅਰ। ਤੇ ਅੱਜ ਖੇਤ ਪਹੁੰਚੇ ਸੀਗੇ ਤੇ ਕਾਫੀ ਦਿਨਾਂ ਤੋਂ ਸੋਚਿਆ ਅੱਜ ਆਪਾਂ ਖੇਤ ਮਾਰ ਕੇ ਗੇੜਾ, ਤੇ ਕੱਲਾ ਮੈਂ ਨਹੀਂ ਤੇ ਮੇਰੇ ਦਾਦਾ ਜੀ ਵੀ ਨਾਲ ਆ। ਤੇ ਲਓ ਫਿਰ ਆਪਾਂ ਹੁਣ ਪੂਰੀ ਸਪੀਡ ਦੇ ਨਾਲ ਜਾਂਦੇ ਆ ਤੇ ਉਹਨਾਂ ਨਾਲ ਕਰਾਉਣੇ ਆ ਗੱਲਬਾਤ। ਤੇ ਦੱਸਿਓ ਜੀ। ਤੇ ਅੱਜ ਮੈਨੂੰ ਲੱਗਦਾ ਮੈਂ ਪਹਿਲਾਂ ਵੀ ਕਾਫੀ ਵਾਰ ਵੀਡੀਓ ਪਾਈ ਆ, ਤੇ ਅੱਜ ਵੀ ਵੀਡੀਓ ਆਪਾਂ ਜਿਹੜੀ ਬਣਾ ਰਹੇ ਆ ਮੇਰੇ ਦਾਦਾ ਜੀ ਦੇ ਨਾਲ। ਤੇ ਆਜੋ ਫਿਰ ਆਪਾਂ ਹੁਣ। ਤੇ ਚੱਪਲਾਂ ਚੱਪਲਾਂ ਲਾ ਰੱਖੀ ਗੱਭਰੂ ਨੇ, ਆ ਦੇਖੋ ਚੱਪਲਾਂ ਚੱਪਲਾਂ ਲਾ ਰੱਖੀਆਂ ਨੇ। ਇਹਨੂੰ ਐ ਮੈਂ ਡਿੱਗਣਾ ਜਾਵਾਂ ਕਿਉਂਕਿ ਖਾਲ ਗਿੱਲਾ ਸੀਗਾ, ਤੁਸੀਂ ਦੇਖ ਸਕਦੇ ਹੋ। ਤੇ ਆ ਦੇਖੋ,
ਵਾਹਿਗੁਰੂ।
ਡਰ ਨਹੀਂ ਲੱਗਦਾ ਤੈਨੂੰ ਖਾਲ 'ਚ?
ਹੂੰ।
ਡਰ ਨਹੀਂ ਲੱਗਦਾ? ਕਿਉਂ? ਚੱਪਲਾਂ ਤਾਂ ਲਾ ਰੱਖੀਆਂ।
ਚੱਪਲਾਂ ਲਾ ਤੀਆਂ।
ਆ ਦੇਖੋ ਚੱਪਲਾਂ ਲਾ ਤੀਆਂ।
ਡਿੱਗਣ ਤੋਂ।
ਹੈ?
ਉਹ ਡਿੱਗਣ ਤੋਂ ਲਾ ਕੇ ਮੈਂ ਤਿਲਕੇ ਪਾ ਗਏ।
ਵੀ ਕਿ ਡਿੱਗ ਡੁੱਗਣਾ ਪਈ। ਅੱਛਾ ਅੱਛਾ, ਖਾਲ ਗਿੱਲਾ ਆ ਨਾ ਇਧਰੋਂ।
ਹਾਂ, ਗਿੱਲਾ ਹੀ ਹੈ।
ਤਾਂ ਹੀ ਤਾਂ ਮੈਂ ਕਹਿੰਦਾ ਮੈਂ ਡਿੱਗ ਡੁੱਗਣਾ ਪਈ।
ਉਹ ਨੌ ਕਢਾ ਕੇ ਤੁਰੇ ਹੋਏ ਆ।
ਹੈ?
ਉਹ ਨੌ ਕਢਾ ਕੇ ਤੁਰੇ ਹੋਣੇ ਆ, ਉਹ ਨੌ ਕਢਾ ਕੇ।
ਸਹੀ ਗੱਲ ਆ।
ਹੂੰ।
ਚੱਲ ਹੌਲੀ ਹੌਲੀ ਤੁਰਿਆ ਫਿਰ।
ਚੱਲ।
ਹਨਾ। ਤੇ ਇਹਨੂੰ ਡਰ ਆ ਵੀ ਡਿੱਗ ਨਾ ਪਵਾਂ, ਕਿਉਂਕਿ ਖਾਲ ਦੇ ਵਿੱਚ ਤੁਹਾਨੂੰ ਪਤਾ ਹਨਾ ਤਿਲਕਣ ਬਣ ਜਾਂਦੀ ਹੈਗੀ। ਤੇ ਮੈਂ ਬਹੁਤ ਵਾਰੀ ਡਿੱਗਿਆ, ਚਲੋ ਇਹ ਤਾਂ ਫਿਰ ਵੀ ਮੰਨ ਲਓ ਬਜ਼ੁਰਗ ਆ ਹਨਾ, ਤੇ ਆਪ ਵੀ ਬਹੁਤ ਵਾਰੀ ਡਿੱਗਿਆ ਬਾਈ ਹਨਾ। ਤੇ ਠੀਕ ਹੈ ਮਿੱਤਰੋ, ਸਤਿ ਸ਼੍ਰੀ ਅਕਾਲ, ਤੇ ਮਿਲਦੇ ਆ ਫਿਰ ਕਿਸੇ ਹੋਰ ਬਲੌਗ ਦੇ ਨਾਲ। ਤੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਦੱਸਿਆ ਕਰੋ ਬਾਈ ਜਿੱਥੇ ਕੋਈ ਕਮੀ ਪੇਸ਼ੀ ਆ ਨਾ, ਤਾਂ ਕਿ ਅਸੀਂ ਅਹ, ਉਹ ਕਮੀ ਪੇਸ਼ੀ ਕੱਢਣ ਦੀ ਕੋਸ਼ਿਸ਼ ਕਰਾਂਗੇ। ਜਿੱਥੇ ਵੀ ਕੋਈ ਮਾੜਾ ਮੋਟਾ ਤੁਹਾਨੂੰ ਆਊਟ ਸ਼ਾਟ ਲੱਗਦਾ ਆਪਣਾ ਵੀਡੀਓ ਦੇ ਵਿੱਚ ਤਾਂ ਦੱਸਿਆ ਜ਼ਰੂਰ ਕਰਿਆ ਕਰੋ, ਕਿਉਂਕਿ ਜਦੋਂ ਤੁਸੀਂ ਦੱਸਦੇ ਨਹੀਂ ਬਾਈ ਫਿਰ ਪਤਾ ਨਹੀਂ ਲੱਗਦਾ ਹਨਾ। ਕੋਈ ਵੀ ਚੀਜ਼ ਹੈ ਦੱਸੇ ਪੁੱਛੇ ਤੋਂ ਨਹੀਂ ਪਤਾ ਲੱਗ ਪਤਾ ਨਹੀਂ ਲੱਗਦਾ ਹੁੰਦਾ। ਸੋ ਦੱਸਿਆ ਕਰੋ ਜਿੱਥੇ ਕੋਈ ਕਮੀ ਪੇਸ਼ੀ ਹੁੰਦੀ ਆ। ਤੇ ਬਾਕੀ ਤੁਹਾਡਾ ਪਿਆਰ ਆ। ਤੇ ਹੁਣ ਆਪਾਂ ਵਲੌਗ ਹੀ ਬਣਾਇਆ ਕਰਾਂਗੇ ਤੇ ਜਿੱਥੇ ਤੱਕ ਮੇਰਾ ਖਿਆਲ ਆ। ਤੇ ਬਾਕੀ ਤੁਸੀਂ ਪਸੰਦ ਵੀ ਕਰਦੇ ਹੋ, ਤੇ ਜਿਨ੍ਹਾਂ ਨੂੰ ਨਹੀਂ ਚੰਗਾ ਲੱਗਦਾ ਉਹ ਵੀ ਕਮੈਂਟ ਕਰਕੇ ਦੱਸੋ। ਜਿਹਨੂੰ ਵਧੀਆ ਲੱਗਦੇ ਆ ਵੀ ਠੀਕ ਆ ਬਾਈ ਘੈਂਟ ਆ ਕੰਮ, ਤਾਂ ਵੀ ਦੱਬ ਕੇ ਰੱਖ, ਤਾਂ ਉਹਨਾਂ ਦਾ ਵੀ ਧੰਨਵਾਦ ਬਾਈ ਹਨਾ। ਤੇ ਚਲੋ ਠੀਕ ਆ ਮਿੱਤਰੋ, ਤੇ ਆਹ ਖੜਾ ਆਪਣਾ ਮੋਟਰਸਾਈਕਲ ਤੇ ਮੋਟਰਸਾਈਕਲ ਕਰਨ ਲੱਗੇ ਸਟਾਰਟ। ਤੇ ਕਿਉਂਕਿ ਮੋਟਰਸਾਈਕਲ ਇਹਦੇ ਨਾਲ ਦੇ ਬਹੁਤ ਘੱਟ ਭਰਾਵਾਂ ਕੋਲੇ ਆ, ਤੇ ਆਪਾਂ ਤਾਂ ਬਾਈ ਪੂਰੇ ਸ਼ੌਂਕ ਨਾਲ ਰੱਖਿਆ ਹੋਇਆ ਹੈਗਾ ਤੇ ਪੂਰੇ ਐਂ ਨਜ਼ਾਰੇ ਲੈਂਦੇ ਆ ਮੋਟਰਸਾਈਕਲ ਤੇ, ਕਿਉਂਕਿ ਖਰਚਾ ਬਹੁਤ ਘੱਟ ਇਹਦਾ ਇੱਕ ਤਾਂ, ਠੀਕ ਆ। ਤੇ ਬਾਕੀ ਚਲਾਉਣ ਦੀ ਸਵਾਦ ਵੱਖਰਾ ਮਿੱਤਰੋ ਇਹਦਾ ਹਨਾ। ਤੇ ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਲਵ you.